ਸਤਿ ਸ਼੍ਰੀ ਅਕਾਲ ਦੋਸਤੋ, Rajasthan ਦੇ ਵਿੱਚ ਖੜੇ ਆ ਤੇ ਮੇਰੇ ਪਿੱਛੇ ਤੁਸੀਂ ਜਿਹੜੀ ਫਸਲ ਦੇਖ ਰਹੇ ਆ, ਇਹ ਸੌਂਫ ਦੀ ਤੇ ਇੱਧਰ ਹੈਗਾ ਬਈ ਇਹ ਧਨੀਆ। ਤੇ ਸਮੈਲ ਬਹੁਤ ਆ ਰਹੀ ਆ ਬਈ। ਅਸੀਂ ਲੰਘੇ ਜਾਂਦੇ ਸੀਗੇ ਇੱਧਰ ਤੇ ਅਸੀਂ ਦੇਖ ਕੇ ਰੁਕਿਆ ਵੀ ਇਹ ਵੱਖਰੀ ਫਸਲ ਕੀ ਬੀਜੀ ਬੈਠੇ ਆ। ਤੇ ਆਪਾਂ ਨੂੰ ਬਾਪੂ ਜੀ ਮਿਲੇ, ਆਪਾਂ ਗੱਲਬਾਤ ਕਰਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ, ਜਿਹੜੀ ਵੱਖਰੀ ਖੇਤੀ ਤੁਸੀਂ ਕੀਤੀ ਹੈ, ਹੋਰ ਤਾਂ ਕਿਤੇ ਸਾਨੂੰ ਦਿਸੀ ਨਹੀਂ ਪਿੱਛੇ Rajasthan 'ਚ।
ਹਾਂਜੀ ਹਾਂਜੀ।
ਤੇ ਇਹ ਕਿਵੇਂ ਦਿਮਾਗ 'ਚ ਆਇਆ?
ਦਿਮਾਗ 'ਚ ਬਸ ਐਵੇਂ ਹੀ ਦੇਖੋ ਦੇਖੀ ਆ ਵੀ ਫਸਲ ਵੱਧ ਨਿਕਲੂਗੀ, ਐਤਕੀ ਬੀਜ ਕੇ ਵੇਖ ਲੈਂਦੇ ਹਾਂ।
ਨਹੀਂ, ਇਹ ਪਹਿਲਾਂ ਸੋਚਿਆ ਸੀ ਕਿਸੇ ਨੇ ਲਾਈ ਤਾਂ ਹੈ ਨਹੀਂ ਸੀ, ਫਿਰ ਤੁਸੀਂ ਕਿਵੇਂ ਕਿੱਥੋਂ ਪਤਾ ਲੱਗਿਆ ਵੀ ਬੀਜ ਲਈਏ ਇਹ? ਪੰਗਾ ਲੈ।
ਵੈਸੇ ਹੀ ਸਰਦਾਰ ਨੇ ਐਤਕੀ ਕਹਿਤਾ ਵੀ ਆਪਾਂ ਸੌਂਫ ਬੀਜ ਕੇ ਵੇਖਦੇ ਹਾਂ ਵੀ ਕਿਵੇਂ ਪਲਦੀ ਆ, ਕਿੰਨਾ ਪਾਣੀ ਲੈਂਦੀ ਆ, ਕੀ ਝਾੜ ਨਿਕਲਦਾ।
ਹੂੰ ਹੂੰ ਤੇ ਧਨੀਆ ਵੀ ਨਾਲ ਹੀ ਫਿਰ।
ਹਾਂਜੀ।
ਕਿੰਨਾ ਇਹ ਹੈਗਾ ਏਰੀਆ ਲੱਗਿਆ ਜਿਹੜਾ ਤੁਹਾਡਾ?
3 ਕਿੱਲੇ ਆ ਜੀ।
ਡੇਢ ਡੇਢ ਕਿੱਲਾ।
ਹਾਂਜੀ।
ਠੀਕ ਹੈ। ਤੇ ਇਹਦੇ ਤੇ ਜੇ ਗੱਲ ਕਰੀਏ ਕੋਈ ਰੇਹ ਸਪਰੇਅ ਦੀ?
ਕੁਛ ਨਹੀਂ ਗਾ ਜੀ, ਰੇਹ ਆਪਦੀ ਮਰਜ਼ੀ ਨਾਲ ਪਾ ਸਕਦੇ ਹਾਂ ਆਪਾਂ।
ਜਮਾਂ ਜੇ ਪਾਉਣੀ ਆ ਤਾਂ।
ਹਾਂਜੀ।
ਹਜੇ ਪਹਿਲੀ ਵਾਰ ਆ ਤੁਸੀਂ, ਹਜੇ ਕੁਛ ਨਹੀਂ ਇਹ ਤੇ ਟਰਾਈ ਕੀਤਾ। ਤੇ ਪਾਣੀ ਕਿੰਨੇ ਲੱਗਦੇ ਇਹਨੂੰ?
ਸੌਂਫ ਨੂੰ 2 ਜਾਂ 3, ਧਨੀਏ ਨੂੰ 5।
ਹੂੰ। ਤੇ ਧਨੀਏ ਨੂੰ? ਪੰਜ।
ਹਾਂਜੀ।
ਇਹ ਕਦੋਂ ਲੱਗਦੇ, ਜਿਵੇਂ ਦੋ ਲੱਗਦੇ, ਇਹਨੂੰ ਕਦੋਂ ਕਦੋਂ ਲਾਉਣਾ ਹੁੰਦਾ?
ਪਹਿਲਾਂ ਰੌਣੀ ਤੇ
ਹੂੰ।
2-2 ਫੁੱਟ ਕੱਦ ਕਰ ਜੂਗੀ।
ਠੀਕ ਹੈ।
ਬਸ ਦੂਜਾ ਜਦੋਂ ਫੁੱਲ ਚੱਕ ਲਿਆ ਉਦੋਂ, ਤੇ ਤੀਜਾ ਫਿਰ ਇਹਨੂੰ ਪੱਕਣ ਤੇ।
ਹੂੰ। ਪੱਕਣ ਤੇ ਲਾਉਣਾ ਗਾ।
ਬਸ।
ਠੀਕ ਆ। ਤੇ ਇਹਦੀ ਕਟਾਈ ਕਿਵੇਂ ਕਰਦੇ ਆ ਫਿਰ?
ਕਟਾਈ ਤਾਂ ਹੱਥਾਂ ਨਾਲ ਹੀ।
ਡੁੰਗਦੇ ਆ ਉੱਤੋਂ?
ਹਾਂਜੀ।
ਐਂ ਖੜੀ ਡੁੰਗ ਲੈਂਦੇ ਆ?
ਹਾਂ।
ਤੇ ਜਿਹੜਾ ਥੱਲੇ ਵਾਲਾ ਇਹ ਰਹਿ ਗਿਆ ਬਸ?
ਇਹ ਫਿਰ ਬਾਅਦ ਚ ਵਾਹ ਦੇਣਗੇ ਵਾਹਨ ਚ।
ਵਾਹ ਦੇਣਗੇ।
ਹਾਂਜੀ।
ਯਾਨੀ ਕਿ ਥੋੜਾ ਜਿਹਾ ਹੈ ਤਾਂ ਔਖਾ ਕੰਮ ਤੇ, ਪਰ ਜਿਹੜੀ ਨਵੀਂ ਤਕਨੀਕ ਨਾਲ ਬੀਜੀ ਵੀ ਹੁਣ ਮੰਨ ਕੇ ਚਲੋ ਪਹਿਲੀ ਵਾਰ ਤੁਸੀਂ ਕੀਤੀ ਇਹ ਹੈ ਨਾ ਖੇਤੀ।
ਹਾਂਜੀ ਹਾਂਜੀ।
ਤੇ ਕੋਈ ਰੇਟ ਰੂਟ ਦਾ ਪਤਾ ਕੀਤਾ ਮੰਡੀ 'ਚ?
ਰੇਟ ਦਾ ਤਾਂ ਜੀ ਧਨੀਏ ਦਾ ਤਾਂ ਹੈਗਾ 16-17 ਹਜ਼ਾਰ ਕੁਇੰਟਲ ਨੂੰ।
16-17 ਹਜ਼ਾਰ ਕੁਇੰਟਲ।
ਹਾਂਜੀ।
ਠੀਕ ਹੈ।
ਸੌਂਫ ਦਾ ਦੱਸ ਰਹੇ ਆ 12 ਤੋਂ 9 ਤੱਕ।
12 ਤੋਂ 9 ਤੱਕ।
ਹਾਂਜੀ।
ਤੇ ਕਿਹੜੀ ਮੰਡੀ 'ਚ ਇਹ ਵਿਕੂਗੀ, ਕੋਈ ਪਤਾ ਕੀਤਾ ਕਿ ਲੋਕਲ ਵੀ?
ਪਤਾ ਜੀ, ਹੁਣ ਜਿਵੇਂ ਗੰਗਾ ਨਗਰ ਤੋਂ ਬੀਜ ਲਿਆਂਦਾ, ਗੰਗਾ ਨਗਰ ਵੀ ਮੰਡੀ ਹੈਗੀ ਆ,
ਹੂੰ ਹੂੰ।
ਤੇ ਇੱਧਰ ਪਿੱਛੇ ਬੀਕਾਨੇਰ।
ਬੀਕਾਨੇਰ ਵੀ ਹੈਗੀ।
ਹਾਂਜੀ।
ਤੇ ਇਹ ਜਿਹੜੀ ਮੈਂ ਵੇਖਿਆ ਵੀ ਇਹ ਊਂ ਛਿੱਟਾ ਦੇ ਕੇ ਬੀਜੀ ਆ ਕਿ ਓਰਿਆਂ 'ਚ ਇਹ?
ਨਹੀਂ ਜੀ, ਮਸ਼ੀਨੀ ਬੀਜੀ ਵੀ ਆ।
ਮਸ਼ੀਨੀ ਬੀਜੀ ਵੀ ਹੈ।
ਹਾਂਜੀ।
ਕਿਹੜੀ ਮਸ਼ੀਨ ਨਾਲ ਬੀਜੀ ਇਹ?
ਸਰੋਂ ਵਾਲੇ ਪਾੜੇ ਤੇ ਆ।
ਅੱਛਾ, ਸਰੋਂ ਵਾਲੇ ਪਾੜੇ ਤੇ ਆ।
ਹਾਂਜੀ।
ਠੀਕ ਆ। ਉਵੇਂ ਵੀ ਉਨੀ ਉਨੀ ਵਿੱਥ ਤੇ ਵਿਰਲੀ ਵੁਰਲੀ ਕਰਨ ਦੀ ਤਾਂ ਨੀ ਲੋੜ ਪਈ?
ਕੁਛ ਨਹੀਂ ਗੀ, ਫਿਰ ਵੀ ਇਹਦਾ ਬੀਜ ਜ਼ਿਆਦਾ ਪੈ ਗਿਆ, ਥੋੜ੍ਹਾ ਜਿਹਾ ਘੱਟ ਚਾਹੀਦਾ ਸੀਗਾ।
ਠੀਕ ਹੈ, ਜਾਣੀ ਕਿ ਜੇ ਘੱਟ ਵੀ ਪਊਗਾ ਤਾਂ ਬੂਝਾ ਜ਼ਿਆਦੇ, ਹੂੰ, ਪਕਾਈ ਵੀ ਛੇਤੀ ਕਰੂਗਾ।
ਬੂਝਾ ਜ਼ਿਆਦਾ ਮਾਰੂਗਾ, ਪਕਾਈ ਵੀ ਛੇਤੀ ਕਰੂਗਾ। ਹਾਂ।
ਠੀਕ ਆ। ਇਹਦਾ ਹਰੇ ਦਾ ਨਹੀਂ ਸੋਚਿਆ ਤੁਸੀਂ, ਜਿਵੇਂ ਵੀ ਹਰਾ ਹੀ ਜੇ ਗੁੱਟੀਆਂ ਬਣਨ, ਉਹ ਵੀ ਮਹਿੰਗਾ ਵਿਕ ਜਾਂਦਾ ਹੋਊਗਾ?
ਨਹੀਂ ਜੀ, ਹਰੇ ਧਨੀਏ ਦੀ ਕੀਮਤ ਹੀ ਨਹੀਂ ਰਹਿੰਦੀ।
10 ਰੁਪਈਏ ਗੁੱਟੀ ਜਿਵੇਂ ਉਹ ਚੀਜ਼।
ਹਾਂ, 2 ਰੁਪਈਏ 3 ਰੁਪਈਏ ਜਾਂਦੀ ਆ।
ਹੂੰ।
ਸਗਾ ਹੁਣ ਦੇਖਦੇ ਹਾਂ ਐਤਕੀ ਵੀ 1.5 ਕਿੱਲੇ ਚੋਂ ਕਿੰਨੀ ਮਾਤਰਾ ਨਿਕਲਦਾ ਇਹ।
ਪਤਾ ਲੱਗ ਜੂਗਾ ਇਹ।
ਹਾਂ, ਫਿਰ ਅਗਲੇ ਸਾਲ ਇਹਨੂੰ ਹੋਰ ਤਰੀਕੇ ਨਾਲ ਬੀਜਾਂਗੇ।
ਠੀਕ ਆ, ਹੌਲੀ ਹੌਲੀ ਪਤਾ ਲੱਗ ਜੂਗਾ।
ਫਿਰ ਨਰਮੇ ਦੇ ਪਾੜੇ ਤੇ ਜਾਵਾਂਗੇ ਇਹਨੂੰ ਲੈ ਕੇ।
ਠੀਕ ਆ, ਚੌੜੇ ਤੇ ਜਾਵਾਂਗੇ ਵੀ ਬੂਟਾ ਪੂਰਾ ਫੈਲ ਰਹੇ।
ਹਾਂ, 18 ਇੰਚ ਦੇ ਪਾੜਾ। ਹਾਂਜੀ।
ਠੀਕ ਆ। ਤੇ ਇਹ ਸੌਂਫ ਆ ਦੋਸਤੋ ਤੇ ਇਹ ਹੈਗਾ ਧਨੀਆ। ਤੇ ਆਪਾਂ ਖੜੇ ਕਿੱਥੇ ਆ, ਪਿੰਡ ਕਿਹੜਾ ਇਹ?
ਆਠੀ ਆ ਜੀ, ਬੁੱਢਾ ਬੁੱਢਾ, ਹਾਂ, ਬੁੱਢਾ ਜੋੜ ਰੋਡ, ਹਾਂ, ਰੋਡ ਪੈ ਜਾਂਦਾ।
ਠੀਕ। ਬੁੱਢਾ ਜੋੜ ਰੋਡ ਦੇ ਉੱਪਰ। ਠੀਕ ਆ। ਤੇ ਜੇ ਬਾਪੂ ਜੀ ਇਹ ਸੇਲ ਤਾਂ ਵੱਧ ਵੀ ਹੋ ਸਕਦੀ ਹੈ, ਜਿਹਨੂੰ ਮੰਨ ਕੇ ਚਲੋ ਸੁਕਾ ਕੇ ਆਪ ਹਨਾ ਘਰੇ ਪੈਕਿੰਗ ਕੀਤੀ ਜਾਵੇ,
ਸੁਕਾ ਕੇ ਜੇ ਪੈਕਿੰਗ ਕਰਕੇ ਵੇਚ ਕੇ ਫਿਰ ਜ਼ਿਆਦਾ ਹੁੰਦੀ ਹੈ।
ਫਿਰ ਜ਼ਿਆਦਾ ਹੁੰਦੀ ਆ।
ਹਾਂ
ਠੀਕ ਆ। ਲਓ ਵੀ ਦੋਸਤੋ, ਇਹ ਹੈਗੀ ਸੀਗੀ ਸੌਂਫ ਦੀ ਖੇਤੀ ਤੇ ਧਨੀਏ ਦੀ। ਬਾਪੂ ਜੀ ਮਿਲੇ ਸੀਗੇ, ਜਾਣਕਾਰੀ ਜਿੰਨੀ ਕਿ ਬਾਪੂ ਜੀ ਨੂੰ ਹੈਗੀ ਆ ਉਨੀ ਕੁ ਆਪਾਂ ਨੂੰ ਇਹਨਾਂ ਨੇ ਦੱਸੀ ਆ। ਤੇ ਪੰਜਾਬ ਦੇ ਵਿੱਚ ਆਪਾਂ ਵੀ ਸੌਂਫ ਦੀ ਖੇਤੀ ਕਰ ਸਕਦੇ ਹਾਂ ਵੱਡੇ ਲੈਵਲ ਤੇ, ਪਰ ਟਰਾਈ ਕਰੋ, ਜਿਵੇਂ ਬਾਪੂ ਜੀ ਨੇ ਕਿਹਾ ਵੀ 4 ਕਨਾਲਾਂ ਤੋਂ ਕਰ ਲਓ ਆਪਾਂ ਹਨਾ, ਜਾਂ ਕਿੱਲੇ ਤੋਂ ਕਰ ਲਓ ਹਨਾ, ਛੋਟੇ ਲੈਵਲ ਤੇ ਕਰ ਲਓ।
ਹਾਂ।
ਤੇ ਆਪਾਂ ਆਮ ਤਾਂ ਬੀਜਦੇ ਹੀ ਆ, ਚਲੋ ਥੋੜੀ ਬਹੁਤੀ ਇੱਕ ਦੋ ਕਿਆਰੀਆਂ ਘਰੇ ਆਪਾਂ ਬੀਜ ਲੈਂਦੇ ਆ, ਕਈ ਤਾਂ ਉਹ ਵੀ ਨਹੀਂ ਬੀਜਦੇ ਬਾਈ। ਵੈਸੇ ਬੀਜਣੀ ਚਾਹੀਦੀ ਹੈ, ਨਾਲੇ ਤਾਂ ਇਹ ਰੋਟੀ ਖਾ ਕੇ ਆਪਦਾ ਖਾ ਸਕਦੇ। ਹੁਣ ਜਿਵੇਂ ਆਪਾਂ ਹੋਟਲਾਂ ਤੇ ਢਾਬਿਆਂ ਤੇ ਜਾਂਦੇ, ਉੱਥੇ ਰੋਟੀ ਖਾ ਕੇ ਤਾਂ ਆਪਾਂ ਕਹਿ ਦਿੰਦੇ ਹਾਂ ਸੌਂਫ ਲਿਆਓ ਖੰਡ ਪਾ ਕੇ ਵਿੱਚ, ਉੱਥੇ ਤਾਂ ਮੰਗ ਲੈਂਦੇ ਆ, ਤੇ ਘਰੇ ਆਪਾਂ ਖਾਂਦੇ ਨਹੀਂਗੇ। ਤੇ ਵਧੀਆ ਚੀਜ਼ ਆ ਬਾਈ, ਲੀਵਰ ਵੀ ਸੈੱਟ ਰਹਿੰਦਾ, ਅੰਤੜੀਆਂ ਵੀ ਸਹੀ ਰਹਿੰਦੀਆਂ, ਆਪਦਾ ਪੇਟ ਜਮਾਂ ਸਹੀ ਰਹਿੰਦਾ, ਹਾਜ਼ਮੇਦਾਰ ਚੀਜ਼ ਆ ਤੇ ਸਮੈਲ ਬਹੁਤ ਵਧੀਆ ਆਉਂਦੀ ਨਾਲੇ ਘਰੇ ਬਈ ਮਹਿਕੀ ਜਾਂਦਾ ਆਪਦਾ ਖੇਤ ਵੀ ਮਹਿਕੂ ਖੇਤ ਜੀ ਲੱਗਿਆ ਰਹਿੰਦਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।